ਇਸ ਵੇਲੇ ਦੀ ਵੱਡੀ ਖਬਰ Vicky Middukhera ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਚਾਰ ਸਾਲ ਪਹਿਲਾਂ ਹੋਏ ਕਤਲ ਮਾਮਲੇ ਦੇ ਵਿੱਚ ਸਤਾਈ ਜਨਵਰੀ ਨੂੰ ਤਿੰਨ ਮੁਲਜ਼ਮਾਂ ਨੂੰ ਸਜ਼ਾ ਸੁਣਾਈ ਗਈ ਹੈ। ਮੋਹਾਲੀ ਅਦਾਲਤ ਵਿੱਚ ਸ਼ੁੱਕਰਵਾਰ ਨੂੰ ਮੁਲਜ਼ਮਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਸੀ। ਹਾਲਾਂਕਿ ਅੱਜ ਵੀ ਮੋਹਾਲੀ ਅਦਾਲਤ ਵਿੱਚ ਦੋਸ਼ੀਆਂ ਨੂੰ ਪੇਸ਼ ਕੀਤਾ ਗਿਆ। ਦੋਸ਼ੀਆਂ ਦੇ ਵਿੱਚ ਅਜੇ ਉਰਫ ਸਨੀ ਉਰਫ ਲੈਫਟੀ, ਸੱਜਣ ਉਰਫ ਭੋਲੂ ਅਤੇ ਅਨਿਲ ਲਾਠਾ ਸ਼ਾਮਲ ਹਨ। ਇਹਨਾਂ ਵਿੱਚੋਂ ਸੱਜਣ, ਭੋਲੂ ਅਤੇ ਅਨਿਲ ਲਾਠਾ ਅਦਾਲਤ ਵਿੱਚ ਪੇਸ਼ ਹੋਏ, ਜਦਕਿ ਸਨੀ ਉਰਫ ਲੈਫਟੀ ਪੇਸ਼ੀ ਤੇ ਨਹੀਂ ਪਹੁੰਚਿਆ। ਕਥਿਤ ਤੌਰ ਤੇ ਦੱਸਿਆ ਜਾ ਰਿਹਾ ਕਿ ਤਿੰਨੋਂ ਹੀ ਇੱਕ ਗੈਂਗਸਟਰ ਦੇ ਸਾਥੀ ਅਤੇ ਸ਼ਾਰਪ ਸ਼ੂਟਰ ਹਨ। ਹਾਲਾਂਕਿ ਜੇਲ੍ਹ ਦੇ ਵਿੱਚ ਬੰਦ ਅਤੇ ਕਤਲ ਕੇਸ ਦੇ ਵਿੱਚ ਨਾਮਜ਼ਦ ਤਿੰਨ ਵੱਡੇ ਗੈਂਗਸਟਰਾਂ ਵਿਰੁੱਧ ਪੁਲਿਸ ਵੱਲੋਂ ਜਿਹੜੀ ਕਹਾਣੀ ਤਿਆਰ ਕੀਤੀ ਗਈ ਸੀ, ਉਹ ਅਦਾਲਤ ਵਿੱਚ ਨਹੀਂ ਟਿਕ ਸਕੀ। ਅਜਿਹੀ ਸਥਿਤੀ ਵਿੱਚ ਤਿੰਨਾਂ ਨੂੰ ਬਰੀ ਕਰ ਦਿੱਤਾ ਗਿਆ ਸੀ, ਜਿਨ੍ਹਾਂ ਵਿੱਚ ਗੈਂਗਸਟਰ ਭੁੱਪੀ ਰਾਣਾ, ਅਮਿਤ ਡਾਗਰ ਅਤੇ ਕੌਸ਼ਲ ਚੌਧਰੀ ਸ਼ਾਮਲ ਹਨ। ਇਸ ਬਾਬਤ ਮੀਡੀਆ ਨਾਲ ਗੱਲਬਾਤ ਕਰਦਿਆਂ ਵਕੀਲ ਐਚ ਐਸ ਧਨੋਆ ਨੇ ਅੱਗੇ ਜੋ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸਰ, ਇਹ ਬੜਾ ਸੈਟੀਸਫੈਕਟਰੀ ਡਿਸੀਜਨ ਹੈ। ਜਜਮੈਂਟ ਜਿਹੜੀ ਹੈ ਐਜ਼ ਪਰ ਫੈਕਟਸ ਹੈ। ਤਿੰਨੋਂ ਅਕਿਊਜ਼ਡ ਨੂੰ ਲਾਈਫ ਇੰਪ੍ਰਿਜ਼ਨਮੈਂਟ ਸਜ਼ਾ ਕੀਤੀ ਗਈ ਤਿੰਨ ਸੌ ਦੋ ਵਿੱਚ ਤੇ ਦੋ ਦੋ ਲੱਖ ਰੁਪਇਆ ਜੁਰਮਾਨਾ, ਔਰ ਜੋ ਆਰਮਸ ਐਕਟ ਦੇ ਵਿੱਚ ਸੱਤ ਸੱਤ ਸਾਲ ਸਜ਼ਾ ਤੇ ਚਾਰ ਸੌ ਬਿਆਸੀ ਵਿੱਚ ਇੱਕ ਸਾਲ ਸਜ਼ਾ ਕੀਤੀ ਗਈ। We are satisfied with the verdict.
Sir, ਅੱਜ ਜਿਹੜੀ ਜਿਹੜੀ ਸਜ਼ਾ ਸੁਣਾਈ ਗਈ ਹੈ, ਤੁਸੀਂ ਕਾਫੀ ਲੰਬੀ ਚੌੜੀ ਬਹਿਸ ਕੀ ਸਾਰੀ ਚੀਜ਼ਾਂ ਦੱਸੀ, ਕਿਸ ਤਰ੍ਹਾਂ ਦਾ ਜਿਹੜਾ ਹੈਗਾ ਤੁਸੀਂ ਤੱਥ ਰੱਖੇ ਸੀਗੇ ਇਸ ਗੱਲ ਨੂੰ?
ਇਹ ਤੱਥ ਰੱਖੇ ਗਏ ਸੀਗੇ ਕਿ it was not a normal murder, ਇਹ ਇੱਕ ਗਰੂਸਮ ਮਰਡਰ ਸੀਗਾ। ਪੰਦਰਾਂ ਬੁਲਟ ਸ਼ਾਟਸ ਉਹਦੀ ਬਾਡੀ 'ਚ ਇਹਨਾਂ ਨੇ ਮਾਰੇ ਸੀਗੇ, ਜੋ ਤੇਰਾਂ ਬੁਲਟ ਸ਼ਾਟ ਉਹਦੀ ਬਾਡੀ ਚੋਂ ਅਕ੍ਰੋਸ ਹੋ ਗਏ ਸੀਗੇ ਤੇ ਦੋ ਬਾਡੀ ਸੀਗੇ ਤੇ ਡੇ ਲਾਈਟ ਮਰਡਰ ਸੀਗਾ ਤੇ ਵਿਦਆਊਟ ਪ੍ਰੋਵੋਕੇਸ਼ਨ ਸੀਗਾ। ਉਸ ਟਾਈਮ ਉਹਨੇ ਨਿਹੱਥਾ ਸੀ, ਉਹਨੇ ਕਿਸੇ ਨੂੰ ਕੁਝ ਨਹੀਂ ਕਿਹਾ। ਇਸ ਕਰਕੇ ਅਸੀਂ ਕਿਹਾ ਸੀ ਕਿ ਵਿਕਰਮਜੀਤ ਸਿੰਘ ਮਿੱਡੂਖੇੜਾ ਦੇ ਜਿਹੜੇ ਮਰਡਰ ਦੀ ਸਜ਼ਾ ਵੱਧ ਤੋਂ ਵੱਧ ਹੋਣੀ ਚਾਹੀਦੀ।
ਅਜੇ ਅਜੇ ਜੀ ਅਜੇ ਜੀ ਅਜੇ ਜੀ ਨਾਲ।
ਧਨੋਆ ਸਾਹਿਬ, ਇਹਦੇ ਧਨੋਆ ਸਾਹਿਬ ਧਨੋਆ ਸਾਹਿਬ ਇੱਕ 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 ਹੋਰ ਦੱਸੋ, ਇਹਦੇ ਵਿੱਚ ਜਿਹੜੇ ਹੋਰ ਆਰੋਪੀ ਫਰਾਰ ਹੈਗੇ, ਉਹਨਾਂ ਵਾਸਤੇ ਕੀ ਆਰਡਰ ਕੀਤੇ ਗਿਆ?
ਥੋੜਾ ਪਿੱਛੇ। ਉਹਨਾਂ ਬਾਰੇ ਆਨਰੇਬਲ ਕੋਰਟ ਨੇ ਆਰਡਰ ਕੀਤਾ ਹੈ ਕਿ ਬਾਕੀ ਜਜਮੈਂਟ ਆਉਂਦੀ ਹੈ, ਜਜਮੈਂਟ ਤੋਂ ਕਲੀਅਰ ਹੋ ਜਾਏਗਾ। ਆਨਰੇਬਲ ਕੋਰਟ ਨੇ ਇਹ ਆਰਡਰ ਕੀਤਾ ਹੈ, ਡੀਜੀਪੀ ਸਾਹਿਬ ਨੂੰ ਡਾਇਰੈਕਸ਼ਨਸ ਕੀਤੀਆਂ ਨੇ ਕਿ ਉਹਨਾਂ ਦੇ ਲਈ ਜਿਹੜੀ ਇਨਵੈਸਟੀਗੇਸ਼ਨ ਆ ਜਾਂ ਉਹਨਾਂ ਨੂੰ ਬੁਲਾਉਣਾ, ਉਹ ਐਕਸਪੀਡਾਈਟ ਕੀਤਾ ਜਾਵੇ।
ਠੀਕ ਹੈ। ਅਜੇ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਬ- ਕਾਫੀ ਲੰਬੀ ਲੜਾਈ ਹੈ, ਕਿਸ ਤਰ੍ਹਾਂ ਵੇਖਦੇ ਹੋ, ਸੈਟੀਸਫਾਈ ਹੋ?
ਦੇਖੋ ਦੇਖੋ ਦੇਖ ਦੇ- ਦੇਖੋ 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 ਜੀ, ਤੁਹਾਡੇ ਸਾਰੇ ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਧਨੋਆ ਸਾਹਿਬ ਨੇ ਦੇਤਾ ਜੀ।
ਥੋੜਾ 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 ਜਿਹਾ ਸਾਹ ਲੈਣ ਦਿਓ, ਥੋੜਾ ਸਾਹ ਲੈਣ ਦਿਓ।
ਹੁਣ ਇਹ ਵਕੀਲ ਹੈ, ਇਹਨਾਂ ਨੂੰ ਲੀਗਲ ਸਾਰਾ ਕੁਝ ਪਤਾ ਹੈ, ਇਹਨਾਂ ਨੇ ਜਵਾਬ ਦਿੱਤਾ। ਬਖਸ਼ੋ ਜੀ ਬਸ।
ਸਰ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਸ- ਦੋ ਹਜ਼ਾਰ ਇੱਕੀ ਤੋਂ ਲੈ ਕੇ ਹੁਣ ਜੇ ਅਸੀਂ ਗੱਲ ਕਰ ਲਈਏ ਦੋ ਹਜ਼ਾਰ ਪੱਚੀ।
ਉਹ ਤਾਂ ਦੇਖੋ ਜੀ, ਉਹ ਤਾਂ ਮੇਰਾ ਫਰਜ਼ ਸੀ ਮੈਂ ਲੜਨਾ ਤੇ ਅਖੀਰਲੇ ਦਮ ਤਾਈਂ ਲੜੂੰਗਾ। ਜਿਵੇਂ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਸੀਗਾ ਵੀ ਜਿੰਨਾ ਚਿਰ ਮੇਰੀ ਜਾਨ 'ਚ ਜਾਨ ਹੈ, ਮੇਰੇ ਸਾਹ ਸਾਹ, ਮੈਂ ਲੜੂੰਗਾ ਇਹਨਾਂ ਨੂੰ ਹੋਰ। ਇਟਸ ਮੈਂ ਸੋਚਦਾ ਹਜੇ ਤਾਂ ਫਸਟ ਸਟੈਪ ਹੈ ਜਸਟਿਸ ਦਾ, ਹਜੇ ਜਸਟਿਸ ਹੋਣ ਵਾਲਾ ਪਿਆ, ਹਜੇ ਹੋਇਆ ਨਹੀਂ ਚੱਜ ਨਾਲ।
ਜ਼ਿਕਰਯੋਗ ਹੈ ਕਿ Vicky Middukhera ਦਾ ਕਤਲ ਚਾਰ ਸਾਲ ਪਹਿਲਾਂ ਸੱਤ ਅਗਸਤ ਸਾਲ ਦੋ ਹਜ਼ਾਰ ਇੱਕੀ ਨੂੰ ਉਦੋਂ ਹੋਇਆ ਸੀ, ਜਦੋਂ ਸੈਕਟਰ ਸੱਤਰ ਦੇ ਵਿੱਚ ਆਪਣੇ ਪ੍ਰਾਪਰਟੀ ਡੀਲਰ ਦੋਸਤ ਕੋਲ ਗਿਆ ਹੋਇਆ ਸੀ। ਜਿਵੇਂ ਹੀ ਉਹ ਦਫ਼ਤਰ ਤੋਂ ਬਾਹਰ ਆਇਆ ਅਤੇ ਆਪਣੀ ਕਾਰ ਵੱਲ ਵਧਿਆ ਤਾਂ ਦੋ ਨਕਾਬਪੋਸ਼ ਵਿਅਕਤੀਆਂ ਨੇ ਉੱਥੇ ਪਹੁੰਚ ਕੇ ਜਿਨ੍ਹਾਂ ਨੇ ਉਸ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਹਾਲਾਂਕਿ Vicky Middukhera ਭੱਜ ਕੇ ਕਾਰ ਦੇ ਬਾਹਰ ਨਿਕਲ ਕੇ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਪੂਰੀ, ਲਗਭਗ ਇੱਕ ਕਿਲੋਮੀਟਰ ਤੱਕ ਦੌੜਿਆ, ਪਰ ਹਮਲਾਵਰਾਂ ਨੇ ਉਸ ਦਾ ਪਿੱਛਾ ਕਰਦੇ ਹੋਏ ਉਸ ਉੱਤੇ ਗੋਲੀਆਂ ਚਲਾ ਦਿੱਤੀਆਂ, ਜਿਸ ਦੌਰਾਨ Vicky Middukhera ਦੀ ਮੌਤ ਹੋ ਗਈ। ਜਿਸ ਤੋਂ ਬਾਅਦ ਹੁਣ ਚਾਰ ਸਾਲਾਂ ਬਾਅਦ ਜਾ ਕੇ ਮੋਹਾਲੀ ਅਦਾਲਤ ਨੇ ਜਿਹੜਾ ਮੁਲਜ਼ਮਾਂ ਨੂੰ ਸਜ਼ਾ ਸੁਣਾਈ ਹੈ। The unmute ਲਈ ਮੋਹਾਲੀ ਤੋਂ ਬਿਊਰੋ ਰਿਪੋਰਟ।